ਨਹੀਂ ਕਿ ਜਿਨ੍ਹਾਂ ਸੰਗਤਾਂ ਨੇ ਭਾਈ ਇੰਨੇ ਸਾਲ ਸੇਵਾ ਕੀਤੀ ਹੈ, ਕਿ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਉੱਥੇ ਲਾਇਆ, ਉਹਨਾਂ ਚੋਂ ਕੋਈ ਨਹੀਂ ਲੱਭਿਆ ਇਹਨਾਂ ਨੂੰ ਵੀ ਇਹਨੂੰ ਗੱਦੀ ਤੇ ਬਿਠਾ ਦਈਏ। ਨਹੀਂ ਭਾਈ, ਧਨ ਦੌਲਤ ਹੈ, ਸਾਡਾ ਹੀ ਬੈਠੂ, ਬਸ ਗੱਦੀ ਘਰ ਦੀ ਚੱਲਦੀ ਜਾ ਰਹੀ ਹੈ। ਹੁਣ ਕਿਹਨਾਂ ਦੀ ਗੱਲ ਕਰਦੇ ਆ ਤੁਹਾਨੂੰ ਵੀ ਪਤਾ ਹੀ ਹੈ। ਇੱਥੇ ਲਾਲਚ ਨਹੀਂ ਸੀ ਕਿ ਗੱਦੀ ਮੇਰੇ ਘਰੇ ਰਹੇ, ਇੱਥੇ ਲਾਲਚ ਸੀ ਸੇਵਾ ਦਾ। ਦੇਖ ਰਹੀ ਸੀ ਸੇਵਾ ਕਿ ਬਹੁਤ ਵੱਡੀ ਸੇਵਾ ਕਰਨੀ ਪੈਣੀ ਹੈ, ਮਾਣ ਮਿਲਣਾ ਸਾਨੂੰ ਸੇਵਾ ਕਰਨ ਦਾ, ਕਿ ਇਸ ਗੱਦੀ ਦੀ ਸੇਵਾ ਕਰਨੀ ਹੈ, ਗੁਰੂ ਨਾਨਕ ਪਾਤਸ਼ਾਹ ਦੇ ਸਿੱਖੀ ਘਰ ਦੀ ਸੇਵਾ ਕਰਨ ਦਾ ਹੁਣ ਸੁਭਾਗ ਪ੍ਰਾਪਤ ਹੋਣਾ। ਕੀ ਦਿਖਿਆ ਸੀ? ਔਰ ਗੁਰੂ ਅਮਰਦਾਸ ਮਹਾਰਾਜ ਨੇ ਕੀ ਦਿਖਾਇਆ? ਕਹਿੰਦੇ ਧੀਏ ਤੇਰੇ ਪਤੀ ਦੇ ਦੁੱਖ ਆਉਣੇ ਆ, ਕਿ ਸਾਰੇ ਸੁੱਖ ਨਹੀਂ ਪ੍ਰਾਪਤ ਹੋਣੇ, ਕਿ ਇਹਨਾਂ ਦਾ ਸਮਾਂ ਵੀ ਨਜ਼ਦੀਕ ਆ ਜਾਣਾ, ਇਹ ਵੀ ਦੁੱਖ ਨੇ, ਅੱਗੇ ਤੇਰੇ ਪੁੱਤਰ ਨੇ। ਉਹ ਸਾਰਾ ਕੁਝ ਦਿਖਾ ਦਿੱਤਾ। ਫਿਰ ਗੁਰੂ ਅਰਜਨ ਪਾਤਸ਼ਾਹ ਦੀ ਤੱਤੀ ਤਵੀ ਤੇ ਬਹਿਣਾ, ਅੱਗੇ ਪੁੱਤਰ ਪੋਤਰਾ ਸਭ ਦਾ ਗਾਂਹ ਦੀ ਗਾਂਹ, ਭਾਵ ਦਸਵੇਂ ਪਾਤਸ਼ਾਹ ਤੱਕ ਦਾ ਸੋਢੀ ਬੰਸ। ਇਹ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਪਰਿਵਾਰ ਤੇ ਮਾਤਾ ਭਾਨੀ ਜੀ ਦੀ ਕੁੱਖੋਂ ਜਾਏ, ਉਹਨਾਂ ਦਾ ਪਰਿਵਾਰ ਸਾਰਾ ਇੱਕੋ ਹੀ ਹੈ ਬਈ। ਤੇ ਸਭ ਕੁਝ ਦੱਸ ਦਿੱਤਾ ਕਿ ਭਾਈ ਐਦੇ ਦੁੱਖ ਹੋਣੇ ਆ, ਇਸ ਤਰ੍ਹਾਂ ਦਾ ਇਤਿਹਾਸ ਆ, ਇੱਦਾਂ ਵਾ, ਇਹ ਕੁਛ ਹੋਣਾ, ਜਿਨ੍ਹਾਂ ਦੀ ਸੇਵਾ ਕਰਨੀ ਹੈ ਤੁਹਾਨੂੰ ਉਹਨਾਂ ਨੇ ਹੀ ਮਾਰਨਾ, ਉਹਨਾਂ ਨੇ ਡੰਗਣਾ, ਜਿਨ੍ਹਾਂ ਨੂੰ ਦੁੱਧ ਪਿਲਾਓਗੇ ਨਾ ਇਹ ਉਹੀ ਨੇ ਸਭ। ਕਿ ਜਿਨ੍ਹਾਂ ਨੂੰ ਬਚਾਇਆ ਉਹਨਾਂ ਦੇ ਤਾਂ ਬਿਪਤਾ ਪਈ ਹੈ ਨਾ, ਅੱਜ ਵੀ ਦੇਖ ਲਓ ਇਹੀ ਆ, ਸਾਰੇ ਨਹੀਂ, ਵਿੱਚੋਂ ਕੁਛ ਕਿ ਕੁਛ ਕਹਿੰਦੇ ਐਵੇਂ ਆਪਾਂ ਸਾਰਿਆਂ ਨੂੰ ਕਹਿ ਦਈਏ, ਇਹਨਾਂ ਤਾਂ ਭਾਈ ਮੋਤੀ ਮਹਿਰਾ ਜੀ ਵੀ ਉਹਨਾਂ ਦਾ ਪਰਿਵਾਰ ਵੀ ਹੈ, ਭਾਈ ਟੋਡਰਮਲ ਦਾ ਪਰਿਵਾਰ ਵੀ ਹੈ, ਲੱਖੀ ਬੰਜਾਰੇ ਦਾ ਵੀ ਪਰਿਵਾਰ ਹੈ, ਭਾਈ ਨੰਦ ਲਾਲ ਜੀ ਦਾ ਪਰਿਵਾਰ ਹੈ। ਇਹਨਾਂ ਮਹਾਨ ਸ਼ਖਸੀਅਤਾਂ ਦਾ ਅਸੀਂ ਕਦੇ ਦੇਣ ਹੀ ਨਹੀਂ ਦੇ ਸਕਦੇ, ਇਹਨਾਂ ਦੀਆਂ ਕੁਰਬਾਨੀਆਂ, ਇਹਨਾਂ ਦੀਆਂ ਸੇਵਾਵਾਂ ਦਾ। ਭਾਵ ਜੋ ਨੇ ਇਹਨਾਂ ਦੇ ਵਿੱਚੋਂ ਹੀ ਹੈ ਹੁਣ, ਭਾਵੇਂ ਉਹਨਾਂ ਨੂੰ ਅਸਲੀ ਕਹਿ ਲਓ, ਨਕਲੀ ਕਹਿ ਲਓ, ਜੋ ਕਹਿ ਲਓ, ਇਹ ਸਿੱਖੀ ਦਾ ਘਾਣ ਕਰ ਰਹੇ ਨੇ। ਇਹ ਤਾਂ ਸਭ ਕੁਝ ਪਤਾ ਸੀ ਗੁਰੂ ਮਹਾਰਾਜ ਨੂੰ। ਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਇੰਨਾ ਕੁਝ ਜਾਣਦੇ ਹੋਏ ਵੀ ਕਿ ਇਹਨਾਂ ਨੇ ਤਾਂ ਭਾਈ ਇਹ ਸੁੱਚਾ ਆਨੰਦ ਵਰਗੇ ਕਿਤੇ ਉਹਨਾਂ ਦਾ ਭਾਈ ਉਹਨਾਂ ਨੂੰ ਦ੍ਰਿਸ਼ ਦਿਖਿਆ ਨਹੀਂ ਹੋਣਾ ਕਿ ਮੇਰੇ ਪੋਤਰਿਆਂ ਨੂੰ ਇਹਨਾਂ ਨੇ ਤਾਂ ਨੀਹਾਂ 'ਚ ਚਿਣਨਾ, ਪਰ ਫਿਰ ਵੀ ਇੰਨਾ ਕੁਝ ਜਾਣਨ ਦੇ ਬਾਵਜੂਦ ਵੀ ਫਿਰ ਵੀ ਆਪਣਾ ਧਰਮ ਨਿਭਾਇਆ, ਕਿ ਕਿ ਉਹਨਾਂ ਨੇ ਧਰਮ ਨਿਭਾਇਆ ਤੇ ਜਾਣਦੇ ਹੋਏ ਵੀ ਪਰ ਉਪਕਾਰ ਕੀਤਾ ਕਿ ਭਾਈ ਤੁਹਾਡੀ ਰੱਖਿਆ ਕਰਾਂਗੇ, ਤੁਹਾਨੂੰ ਬਚਾਵਾਂਗੇ, ਤੇ ਬਚਾਇਆ ਭਾਈ। ਐਸਾ ਜੀਵਨ, ਐਸਾ ਇਤਿਹਾਸ ਸਾਨੂੰ ਦੱਸਦਾ। ਔਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਸਾਮ ਵਿੱਚ ਗਏ ਆ ਕਿ ਉਹ ਰਾਜੇ ਨੇ ਦੇਖਿਆ ਵੀ ਇਹ ਤਾਂ ਕੋਈ ਬਹੁਤ ਵੱਡਾ ਬਲੀ ਹੈ। ਤੇ ਜਦੋਂ ਨਜ਼ਦੀਕ ਹੋਇਆ, ਦਰਸ਼ਨ ਹੋਏ, ਵਚਨ ਬਿਲਾਸ ਹੋਏ ਤੇ ਜੀਵਨ ਬਦਲ ਗਿਆ। ਅਸੀਂ ਰੋਜ਼ ਸੁਖਮਨੀ ਪੜ੍ਹਦੇ ਹਾਂ, ਸਾਡਾ ਇੱਕ ਵੀ ਨਹੀਂ ਜੀਵਨ ਬਦਲਿਆ, ਅਸੀਂ ਉੱਥੇ ਦੇ ਉੱਥੇ ਹੀ ਹਾਂ। ਜੇ ਰੋਜ਼ ਬਾਣੀ ਪੜ੍ਹਦੇ ਹਾਂ, ਜੀਵਨ ਉੱਥੇ ਦਾ ਉੱਥੇ ਹੀ ਹੈ, ਜ਼ਹਿਰ ਵਾਲਾ, ਕੁੜੱਤਣ ਵਾਲਾ, ਮਿਠਾਸ ਆਈ ਕੋਈ ਨਹੀਂ ਹੈ, ਇਨਸਾਨੀਅਤ ਪ੍ਰੇਮ ਹੈ ਹੀ ਕੋਈ ਨਹੀਂ ਹੈ। ਭਜਨ ਬੰਦਗੀ ਵਾਲੀ ਤਾਂ ਗੱਲ ਹੀ ਛੱਡੋ। ਕਰਦੇ ਬਹੁਤ ਕੁਛ ਹੈ ਪਰ ਇੰਪਰੂਵਮੈਂਟ ਨਹੀਂ ਹੋ ਰਹੀ, ਬਦਲਾਵ ਨਹੀਂ ਹੋ ਰਹੇ, ਕਰਨ ਦਾ ਫਾਇਦਾ ਕੋਈ ਵੀ ਨਹੀਂ ਹੋਇਆ। ਰੋਜ਼ ਕਥਾ ਸੁਣਦੇ ਹਾਂ, ਕੀਰਤਨ ਕਰਦੇ ਹਾਂ, ਪਾਠ ਕਰਦੇ ਹਾਂ, ਜੇ ਕੁਝ ਬਦਲਾਵ ਹੀ ਨਾ ਆਇਆ ਤੇ ਫਿਰ ਕਰਨ ਦਾ ਫਾਇਦਾ ਹੀ ਕੀ ਹੈ? ਹੁਣ ਉਹਦੇ ਵਿੱਚ ਬਦਲਾਵ ਆ ਗਏ ਤੇ ਸ਼ਰਨੀ ਪੈ ਗਏ ਆ, ਘਰੇ ਬੁਲਾਇਆ, ਮਹਿਲ 'ਚ ਬੁਲਾਇਆ, ਸੇਵਾ ਕੀਤੀ, ਕਰਦਾ ਕੀਤੀ ਆ। ਤੇ ਇੱਕ ਦਿਨ ਕੀ ਹੈ, ਹੁਣ ਸਿੱਧਾ ਨਾ ਮੰਗੇ, ਘਰ ਵਿੱਚ ਔਲਾਦ ਨਹੀਂ ਸੀ, ਕੋਈ ਬੰਸ ਵਧਾਉਣ ਵਾਲਾ ਨਹੀਂ ਸੀ। ਤੇ ਧੰਨ ਸ੍ਰੀ ਗੁਰੂ ਤਖਤ ਤੇਗ ਬਹਾਦਰ ਪਾਤਸ਼ਾਹ ਨੂੰ ਆਪਣੇ ਤਖਤ ਤੇ ਬਿਠਾਇਆ। ਆਪਣਾ ਜੋ ਮੁਕਟ ਹੁੰਦਾ ਨਾ, ਦੇਖੋ ਮੰਗਣ ਦੀ ਜਾਂਚ ਕਿਸ ਤਰ੍ਹਾਂ ਦਾ, ਸਾਨੂੰ ਮੰਗਣਾ ਹੀ ਨਹੀਂ ਆਉਂਦਾ ਗੁਰੂ ਨਾਨਕ ਦੇ ਦਰ ਤੋਂ। ਉਹ ਤਾਂ ਭਾਈ ਤੇਰੀਆਂ ਸਾਰੀਆਂ ਝੋਲੀਆਂ ਭਰ ਦੇਣਗੇ, ਸਾਰੀਆਂ ਦਾਤਾਂ ਦੇਣਗੇ, ਪਰ ਮੰਗਣ ਵਾਲੀ ਤੁਹਾਡੀ ਜੋ ਸੋਚ ਆ ਉਹੀ ਗਲਤ ਆ ਨਾ, ਕਿ ਮੰਗਦੇ ਕੀ ਤੋਂ ਆ, ਸਹਾਰਾ ਕਿਹਦੇ ਲੈਂਦੇ ਆ। ਹੁਣ ਕਈ ਜਗ੍ਹਾ ਤੇ ਭਾਵੇਂ ਕਿ ਜੋ ਗੱਲ ਕਰਨ ਵਾਲੀ ਕਰਨੀ ਪੈਂਦੀ ਹੈ ਭਾਈ, ਕਿ ਭਾਈ ਜੇ ਕਿਸੇ ਦਾ ਜੀਵਨ ਸੁਧਾਰਨ ਦਾ ਬੀੜਾ ਚੱਕਿਆ ਭਾਈ ਨਹੀਂ, ਸਾਰੇ ਪਾਸੇ ਇੱਕ ਪ੍ਰੇਮ ਮਿਠਾਸ ਹੋਵੇ ਤੇ ਗੱਲ ਕਰਨੀ ਚਾਹੀਦੀ ਹੈ। ਹੁਣ ਇੱਥੇ ਸਤਿਗੁਰ ਪਾਤਸ਼ਾਹ ਕਹਿੰਦੇ ਆ, ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੁਹਾਡੇ ਘਰੇ ਰੱਬ ਦੇ ਪਿਆਰੇ ਆਉਣ ਤੇ ਜੇ ਭਾਈ ਉਹ ਪ੍ਰਸੰਨ ਹੋ ਗਏ, ਤੇਰੇ ਸਾਰੇ ਹੀ ਕਾਰਜ ਸਵਰ ਜਾਣਗੇ। ਹੁਣ ਸਾਡੀ ਦੇਖ ਲਓ, ਅਸੀਂ ਚੁਣਦੇ ਹਾਂ, ਤੂੰ ਆ ਜਾ, ਇਹ ਆ ਜਾਵੇ, ਉਹ ਆ ਜਾਵੇ, ਇਹ ਬੜਾ ਅਜੀਬ ਹੁੰਦਾ। ਕੋਈ ਘਰੇ ਪਾਠ ਹੁੰਦਾ, ਸਮਾਗਮ ਹੁੰਦਾ, ਅਖੰਡ ਪਾਠ, ਸਹਿਜ ਪਾਠ, ਸੁਖਮਨੀ ਸਾਹਿਬ। ਅੱਛਾ, ਜਦੋਂ ਤਾਂ ਸੁਣਾਉਣਾ ਕਿਸੇ ਨੂੰ ਵੀ ਫਿਰ ਤਾਂ ਚਾਰ ਸਪੀਕਰ ਉੱਧਰ, ਚਾਰ ਉੱਧਰ, ਵੀ ਸਾਰੇ ਪਾਸੇ ਸੁਣਾਓ। ਤੇ ਸੁਣਾ ਠੀਕ ਆ ਭਾਈ, ਸੱਦ ਵੀ ਸਾਰਿਆਂ ਨੂੰ ਹੀ, ਕਿ ਦੋ ਕਾ ਸੱਦ ਲਏ, ਦੋ ਕੋ ਸੱਦ ਲਏ, ਜਿਹੜੇ ਪੰਜ ਸੱਤ ਵਾਰ ਜੇਲ੍ਹ ਕੱਟੀ ਹੁੰਦੀ ਹੈ, ਕਿ ਜਿਹੜਾ ਰੋਜ਼ ਨਸ਼ਿਆਂ ਦਾ ਵਪਾਰੀ ਹੈ, ਉਹਨਾਂ ਨੂੰ ਭਾਈ ਤੁਸੀਂ ਕਹਿੰਦੇ ਇਹ ਸਾਡੇ ਹਰਜਨ ਹੋ ਗਏ, ਇੱਥੇ ਹੀ ਮਾਰ ਖਾ ਗਏ, ਸਾਡੇ ਕੰਮ ਕਿਉਂ ਨਹੀਂ ਸਵਰਦੇ? ਇਸੇ ਕਰਕੇ ਨਹੀਂ। ਸੰਗਤ ਭਲਾਈ ਹੋਵੇ ਕਿ ਸੰਗਤ ਘਰੇ ਆਵੇ, ਤੇਰੀ ਇੱਛਾ ਨਾ ਪੂਰੀ ਹੋਵੇ।
ਕਿ ਭੁੱਲ ਗਏ ਭਾਈ ਉਸ ਤਾਰਾ ਚੰਦ ਰਾਣੀ ਦਾ ਕਿ ਜਿਹਨੇ ਸੰਗਤ ਵਿੱਚ ਉਹਦੇ ਪਤੀ ਨੇ ਉਹਦੀ ਜੁੱਤੀ ਇੱਕ ਚੱਕ ਲਈ। ਕਹਿੰਦੇ ਇਹ ਸੰਗਤ ਵਿੱਚ ਤਾਂ ਆਈ ਆ, ਮੈਨੂੰ ਪੁੱਛ ਕੇ ਨਹੀਂ ਆਈ, ਇਹਦੇ ਮੈਂ ਖੜਾਮ ਲੈ ਜਾਂਦਾ। ਤੇ ਜਦੋਂ ਦੇਖਿਆ ਘਰੇ ਜਾਣ ਲੱਗੀ, ਸਤਸੰਗਤ ਖਤਮ ਹੋਈ। ਹੁਣ ਸਤਸੰਗਤੀਆਂ ਦੀ ਗੱਲ ਕਰਦੇ ਹਾਂ ਕਿ ਸੰਗਤ ਵਾਲਿਆਂ ਦੀ ਗੱਲ ਕਰਦੇ ਹਾਂ, ਹਰ ਜਨ ਪਿਆਰਿਆਂ ਦੀ। ਜਦੋਂ ਰਾਣੀ ਨੇ ਦੇਖਿਆ ਕਿ ਮੇਰੀ ਖੜਾਮ ਨਹੀਂ ਹੈ, ਉਹਨੇ ਕਿਹਾ ਮੈਂ ਘਰੇ ਜਾਊਂਗੀ, ਪਤੀ ਪੁੱਛੇਗਾ, ਇਹ ਤਾਂ ਬੜੀ ਬਿਪਤਾ ਪੈ ਗਈ। ਕਿ ਜਾ ਕੇ ਬੇਨਤੀ ਕੀਤੀ ਮਹਾਂਪੁਰਸ਼ਾਂ ਕੋਲੇ, ਗੁਰਮੁਖ ਪਿਆਰਿਆਂ ਕੋਲੇ, ਕਹਿੰਦੇ ਮੇਰੀ ਜੀ ਇਸ ਤਰ੍ਹਾਂ ਖਰਾਬ ਹੋ ਗਈ, ਮੈਂ ਤਾਂ ਪਤੀ ਨੂੰ ਦੱਸੇ ਬਗੈਰ ਆਉਂਦੀ ਹਾਂ ਕਿ ਮੈਨੂੰ ਪਤਾ ਨਹੀਂ ਕੀ ਕਰੂਗਾ। ਕਹਿੰਦੇ ਲਵਾ ਦਿਓ, ਕਿਰਪਾ ਕਰੋ। ਕਿ ਸੰਗਤ ਨੇ ਅਰਦਾਸ ਕੀਤੀ, ਸੰਗਤ ਦੀ ਗੱਲ ਕਰਦੇ ਹਾਂ, ਹਰ ਜਨ ਪਿਆਰਿਆਂ ਦੀ ਗੱਲ ਕਰਦੇ ਹਾਂ ਕਿ ਹਰੀ ਦੇ ਪਿਆਰੇ ਕੌਣ ਹੁੰਦੇ ਆ। ਕਿ ਹਰੀ ਦਾ ਪਿਆਰਾ ਹੁੰਦਾ ਨਾ ਕੋਈ, ਉਹ ਸਾਡੇ ਵਾਂਗੂ ਚੁਣੇ ਨਹੀਂ ਹੁੰਦਾ, ਤੂੰ ਆਈ ਤੈਂ ਆਉਣਾ, ਇਹਨੂੰ ਬੁਲਾਈ, ਇਹਦੇ ਘਰੇ। ਇੱਥੇ ਤਾਂ ਭਾਈ ਆ ਜਾਓ ਭਾਈ, ਉਹਨਾਂ ਦੇ ਵਿੱਚ ਹੀ ਗੁਰੂ ਨਾਨਕ ਸਾਹਿਬ ਨੇ ਆਉਣਾ ਹੁੰਦਾ। ਜਦ ਤੁਸੀਂ ਚੁਣ ਕੇ ਭੇਜਿਆ, ਤੁਸੀਂ ਭਾਈ ਖਾਸ ਖਾਸ ਨਾਂ ਰੱਖੋਗੇ, ਫਿਰ ਕੀ ਨਹੀਂ ਆਉਣਾ, ਨਹੀਂ ਆਉਂਦਾ ਨਾ। ਇਸ ਕਰਕੇ ਸਾਡੀ ਮਨੋਕਾਮਨਾ ਪੂਰਨ ਨਹੀਂ। ਤੇ ਜਦੋਂ ਪਤਾ ਲੱਗਿਆ ਸੰਗਤ ਨੂੰ, ਸੰਗਤ ਨੇ ਖੜ੍ਹ ਕੇ ਅਰਦਾਸ ਕੀਤੀ ਕਿ ਸਤ ਸੰਗਤ ਦੀ ਅਰਦਾਸ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਇਹ ਉਹਨਾਂ ਨੂੰ ਆ ਜਿਨ੍ਹਾਂ ਦੇ ਮਨਾਂ ਦੇ ਵਿੱਚ ਇਸ ਤਰ੍ਹਾਂ ਦੇ ਭੇਦ ਭਾਵ ਨੇ। ਦੇਖਿਆ ਕਿ ਨਗਰ 'ਚ ਐਸੇ ਪ੍ਰੋਗਰਾਮ ਸਮਾਗਮ ਜਿਹੜੇ ਗੁਰਮੁਖ ਪਿਆਰਿਆਂ ਨੇ ਅੱਜ ਤੱਕ ਕਰਵਾਏ ਨੇ ਕਿ ਸਾਰਾ ਨਗਰ ਆਵੇ ਭਾਈ, ਦੇਖ ਕੇ ਬੜਾ ਖੁਸ਼ ਹੁੰਦਾ, ਚਾਅ ਮਨ ਹੁੰਦਾ ਵੀ ਸਾਰਾ ਦੇਖੋ ਨਗਰ ਹੈ। ਹੋਣਾ ਵੀ ਇੱਦਾਂ ਹੀ ਚਾਹੀਦਾ ਵਾ ਕਿ ਚਲੋ ਭਾਈ ਜੇ ਤੁਹਾਡੀ ਸਮਰੱਥਾ ਨਹੀਂ, ਦੱਸ ਦਿਆ ਕਰੋ, ਗੁਰਦੇ ਅਨਾਉਂਸਮੈਂਟ ਕਰਦਾ ਕਿ ਭਾਈ ਫਲਾਨਾ ਬੰਦਾ ਗਰੀਬ ਆ, ਉਹਨੂੰ ਆਪਾਂ ਰਾਸ਼ਨ ਪੱਤਾ ਦੇਣਾ ਅਤੇ ਨਗਰ ਨੂੰ ਪ੍ਰਸ਼ਾਦਾ ਛਕਾਉਣਾ, ਆਪਾਂ ਇਹ ਵੀ ਕਰ ਦਾਂਗੇ। ਪਰ ਰਿਹਾ ਇੱਕ ਕਰਿਆ ਕਰੋ, ਇੱਕ ਵਾਲੇ 'ਚ ਸਮਾਗਮ ਦੇਖੇ ਆ ਕਿ ਬੜਾ ਦੇਖ ਕੇ ਚਾਅ ਹੁੰਦਾ, ਬਸ ਘੜੀ ਦੋ ਘੜੀ ਦੇ ਮੇਲੇ ਹੁੰਦੇ ਆ, ਇੰਨੇ ਨੇ ਆਨੰਦ ਆ ਜਾਂਦਾ ਭਾਈ, ਇਹੀ ਤਾਂ ਲੈਣਾ ਹੁੰਦਾ। ਤੇ ਉਹੀ ਭਾਈ ਤਾਰਾ ਚੰਦ ਤਾਰਾ ਰਾਣੀ ਨੇ ਜਦੋਂ ਅਰਦਾਸ ਕਰਾਈ ਸੰਗਤ ਤੋਂ, ਹੁਣ ਤੁਸੀਂ ਵੀ ਕਰਾਉਂਦੇ ਹੋ, ਤੁਹਾਡੀ ਮਨੋਕਾਮਨਾ ਕੋਈ ਪੂਰਨ ਹੋਈ ਨਹੀਂ ਹੋਈ, ਕਿ ਸੰਗਤ ਨਹੀਂ ਸੀ ਉਹ ਵਿੱਚ, ਉਹਦੇ ਵਿੱਚ ਗੁਰੂ ਨਾਨਕ ਨਹੀਂ ਸੀ। ਕਿ ਰਾਣੀ ਨੇ ਅਰਦਾਸ ਕਰਾਈ, ਸੰਗਤ ਨੇ ਕਰੀ, ਜੁੜੀ ਖੜਾ, ਕਹਿੰਦੇ ਜਿਹੜੀ ਪੁਰਾਣੀ ਖੜਾਬ ਬਣ ਗਈ ਉੱਦਾਂ ਦੀ ਖੜਾਬ ਬਣ ਗਈ। ਕਿ ਜਿਹੜੀ ਉਹਦੀ ਜੋ ਖੜਾਮ ਸੀ, ਭਾਵ ਜੁੱਤੀ ਸੀ, ਲੈ ਗਿਆ ਸੀ ਰਾਜਾ ਚੱਕ ਕੇ, ਉਹਦੇ ਵਾਂਗੂ ਹੀ ਬਣ ਗਈ।
ਤੇ ਘਰੇ ਗਈ ਰਾਣੀ ਪਈ, ਭਾਵੇਂ ਉਸਨੇ ਰਾਣੇ ਰਾਜੇ ਨੇ ਮਜ਼ਾਕ ਕਰਨਾ ਜਿੱਦਾਂ ਸੀ ਮਰਦ ਸੀ, ਉਹਨੇ ਸਵੇਰੇ ਕਿਹਾ, ਕਹਿੰਦੇ ਭਾਗਵਾਨ ਨੇ ਮੈਂ ਤੈਨੂੰ ਇੱਕ ਆਪਦੀ ਪਤਨੀ ਕਿਹਾ ਰਾਣੀ ਮੈਂ ਤੁਹਾਨੂੰ ਇੱਕ ਸੋਹਣੀ ਖੜਾਮ ਦਾ ਜੋੜਾ ਦਿੱਤਾ ਸੀਗਾ, ਵੀ ਮੇਰੀ ਇੱਛਾ ਮੈਂ ਉਹਦੇ ਵਰਗਾ ਹੋਰ ਬਣਾਵਾਂ ਇੱਕ, ਮੈਨੂੰ ਜੋੜਾ ਦੇ। ਉਹ ਹੁਣ ਦੋਨੇ ਚੱਕ ਲਈ। ਤੇ ਰਾਜਾ ਸੋਚਦਾ ਕਿ ਮੈਂ ਤਾਂ ਇੱਕ ਚੱਕ ਲਿਆ ਸੀ ਵਿੱਚੋਂ, ਇਹ ਦੋ, ਇਹ ਜਾਂ ਕਿਹੜਾ ਕਾਰੀਗਰ ਆ ਕਿ ਜਿਹਨੇ ਰਾਤੋਂ ਰਾਤ ਹੀ ਇੱਕ ਇਹ ਨਾਲ ਦੀ ਖੜਾ ਬਣਾ ਦਿੱਤੀ। ਉਹਦੇ ਮਨ 'ਚ ਹੋਰ ਚਿੰਤਾ ਪੈ ਗਈ। ਉਹਨੇ ਚਿੰਤਾ 'ਚ ਪਾਉਣਾ ਸੀ ਰਾਣੀ ਨੂੰ, ਚਿੰਤਾ 'ਚ ਆਪ ਪੈ ਗਿਆ। ਚਿੰਤਾ 'ਚ ਆਪ ਪੈ ਗਿਆ ਤੇ ਕਹਿੰਦਾ ਰਾਣੀ ਮੈਂ ਤੈਨੂੰ ਇੱਕ ਬੇਨਤੀ ਕਰਦਾ, ਆਪਣੀ ਧਰਮ ਪਤਨੀ ਨੂੰ ਕਹਿੰਦਾ, ਕਹਿੰਦੇ ਮੈਂ ਤੇਰੇ ਨਾਲ ਭਾਵੇਂ ਮਜ਼ਾਕ ਕੀਤਾ ਜੋ ਵੀ ਸੀ, ਕਹਿੰਦੇ ਮੈਂ ਤੇਰੀ ਇੱਕ ਖੜਾਮ ਚੱਕ ਲਿਆਇਆ ਸੀ, ਇਹ ਮੈਨੂੰ ਇਹ ਦੱਸ ਇਹ ਕਾਰੀਗਰ ਕੌਣ ਆ ਜਿਹਨੇ ਰਾਤੋਂ ਰਾਤ ਹੀ ਇਹਦੇ ਵਰਗੀ ਇੰਨ ਬਿੰਨ ਬਣਾ ਦਿੱਤੀ। ਤੇ ਰਾਣੀ ਨੇ ਫਿਰ ਸਾਰੀ ਬਾਤ ਦੱਸੀ। ਪਹਿਲਾਂ ਰਾਜੇ ਨੇ ਦੇਖਿਆ ਵੀ ਜਿੱਥੇ ਲੁਕੋ ਕੇ ਰੱਖੀ ਉਹਨੇ ਵੀ ਉੱਥੋਂ ਚੁੱਕ ਤਾਂ ਲਈ, ਉੱਥੇ ਪਈ ਹੈ, ਦੋ ਦੀਆਂ ਤਿੰਨ ਹੋ ਗਈਆਂ। ਅਰਦਾਸ ਦੀ ਕਮਾਲ ਦੱਸਦੇ ਆ, ਕਿਉਂਕਿ ਇਤਿਹਾਸ ਥੋੜ੍ਹਾ ਇਹ ਵੱਡਾ ਵਾ, ਹੁਣ ਇਤਿਹਾਸ ਦੇ ਵਿੱਚੋਂ ਇਤਿਹਾਸ ਗਾਂਹ ਦੀ ਗਾਂਹ ਜਿੰਨੇ ਮਰਜ਼ੀ ਤੋਰੀ ਚੱਲੋ ਭਾਈ, ਕਿ ਕਥਾ ਨਹੀਂ ਖਤਮ ਹੋਣਾ, ਜਿੰਨੀਆਂ ਮਰਜ਼ੀ ਤੂੰ ਟਾਮਾਂ ਲਾ ਜਾਓ, ਇਹ ਤਾਂ ਪੰਜ ਸੱਤ ਘੰਟੇ ਨੋਰਮਲ ਜੇ ਹੋਣ ਫਿਰ ਗੱਲ ਬਣਦੀ ਏ। ਤੇ ਫਿਰ ਜਦੋਂ ਰਾਜੇ ਨੂੰ ਦੱਸਿਆ ਕਿ ਇਸ ਤਰ੍ਹਾਂ ਹੋਇਆ, ਹਰੀਚੰਦ ਰਾਜੇ ਨੂੰ ਕਹਿੰਦੇ ਇਹ ਖੜਾਮ ਜੁੜੀ ਹੈ, ਇਸ ਕਰਕੇ ਮੈਂ ਸੰਗਤ ਨੂੰ ਕਿਹਾ ਸੀ ਕਿ ਸੰਗਤ ਕਰੇ ਅਰਦਾਸ ਤੇ ਆਹ ਕਾਰਜ ਹੋ ਜਾਂਦੇ ਆ, ਸਾਡੇ ਕਿਉਂ ਨਹੀਂ ਹੋਏ? ਅਸੀਂ ਸੰਗਤ ਘਰੇ ਬੁਲਾਈ ਕੋਈ ਨਹੀਂ, ਅਸੀਂ ਤਾਂ ਬਸ ਘਰ ਦੇ ਕਰਦਿਆਂ ਨੇ ਬੁਲਾਇਆ ਸੀ। ਤੇ ਘਰਦਿਆਂ ਨੇ ਬੁਲਾਇਆ ਤੇ ਭਾਈ ਉੱਤੇ ਟੰਗਣ ਦੀ ਕੀ ਲੋੜ ਆ ਸਪੀਕਰ ਏਡੇ ਏਡੇ, ਇਕੱਲੇ ਹੀ ਸੁਣੋ ਬਹਿ ਕੇ ਅੰਦਰ, ਫਿਰ ਆਪ ਹੀ ਕਰ ਸੁਣਾਉਣਾ ਵੀ ਸਾਨੂੰ ਹੈ, ਸੱਦਣਾ ਸਾਰਿਆਂ ਨੂੰ ਨਹੀਂ। ਇਹ ਆਪਦੇ ਮਨ ਚੋਂ ਐਸੀ ਮੈਲ ਕੱਢੋ। ਕੋਈ ਗੱਲ ਨਹੀਂ ਭਾਈ, ਜੇ ਪਨੀਰ ਨਹੀਂ ਖਿਲਾ ਸਕਦਾ ਚਾਹ ਬੂੰਦੀ ਦਾ ਪ੍ਰਸ਼ਾਦ ਹੀ ਖਿਲਾ ਦਿਆ ਕਰੋ। ਕੜਾਹ ਪ੍ਰਸ਼ਾਦ ਦੀ ਦੇਖਦਾ ਹੁੰਦੀ ਵੀ ਹੈ ਕਿ ਐਵੇਂ ਨਾ ਤੁਸੀਂ ਭਾਈ ਨਗਰ ਦੇ ਵਿੱਚ ਇਸ ਤਰ੍ਹਾਂ ਦੇ ਭੇਦਭਾਵ ਪਾਇਆ ਕਰੋ। ਬੜਾ ਆਨੰਦ ਆਉਂਦਾ ਜਿੱਥੇ ਇਕੱਤਰਤਾ ਵਾਲੇ ਸਮਾਗਮ ਹੁੰਦੇ ਆ, ਦਿਲ ਰੂਹ ਖੁਸ਼ ਹੋ ਜਾਂਦੀ ਹੈ। ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਇਹ ਸਮਾਗਮ ਕੀਤੇ ਨੇ, ਪਹਿਲਾਂ ਵੀ ਕੀਤੇ ਆ, ਹੁਣ ਵੀ ਉਹਨਾਂ ਤਾਂ ਭਾਈ ਚਰਨਾਂ ਨੂੰ ਕੋਟਨ ਕੋਟ ਪ੍ਰਣਾਮ ਹੀ ਕਰ ਸਕਦੇ ਆ, ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਉਹਨਾਂ ਦੇ ਵਿੱਚ ਇੰਨਾ ਪ੍ਰੇਮ ਏਕਤਾ ਵਾ, ਸਭ ਦੀ ਸੇਵਾ ਇਹੀ ਹੁੰਦਾ ਵਾ। ਹੁਣ ਜਦੋਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਤਖਤ ਤੇ ਬੈਠੇ ਹੈ ਤੇ ਰਾਮ ਰਾਏ ਰਾਜੇ ਨੇ ਆਪਣਾ ਸਿਰ ਦਾ ਮੁਕਟ ਉਤਾਰ ਕੇ ਨਾ, ਦੇਖੋ ਮੰਗਣ ਦੀ ਜਾਂਚ, ਜਿਸ ਕਹਿੰਦੇ ਸਾਨੂੰ ਮੰਗਣਾ ਹੀ ਨਹੀਂ ਆਉਂਦਾ, ਕਿ ਆਪਣਾ ਮੁਕਟ ਉਤਾਰ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨੀ ਰੱਖ ਦਿੱਤਾ। ਤੇ ਮੁਕਟ ਰਾਜਿਆਂ ਦੀ ਸ਼ਾਨ ਹੁੰਦੀ ਹੈ ਭਾਈ, ਕਿ ਮੁਕਟ ਹੀ ਇਕੱਠੇ ਕਰਦੇ ਹੁੰਦੇ ਆ, ਜਿਨ੍ਹਾਂ ਰਾਜੇ ਨੂੰ ਜਿੱਤ ਲਿਆ, ਮੁਕਟ ਹੱਥ ਆ ਗਿਆ, ਸਮਝ ਲਓ ਉਹਦਾ ਰਾਜ ਹੱਥ ਆ ਗਿਆ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਉਹ ਕਹਿੰਦੇ ਭਾਈ ਰਾਜਨ, ਇਹ ਤਾਂ ਰਾਜਿਆਂ ਦਾ ਮੁਕਟ ਹੈ, ਇਹ ਤਾਂ ਰਾਜਿਆਂ ਦੇ ਸੀਸ ਤੇ ਸੋਭਾ ਦਿੰਦਾ। ਤੇ ਅੱਗੇ ਫਿਰ ਬੇਨਤੀ ਪਤਾ ਕੀ ਕੀਤੀ, ਜਿਹਦੇ ਘਰੇ ਔਲਾਦ ਨਹੀਂ ਹੋ ਰਹੀ ਸੀ, ਉਹਨੇ ਮੰਗਿਆ ਕਿਸ ਤਰ੍ਹਾਂ? ਕਹਿੰਦੇ ਪਿਤਾ ਜੀ ਇਹ ਮੁਕਟ ਦਾ ਮੈਂ ਕੀ ਕਰੂੰ ਜੇ ਕੋਈ ਸੰਭਾਲਣ ਵਾਲਾ ਨਹੀਂ, ਜੇ ਮੈਂ ਸਿਰ ਤੇ ਤਾਂ ਤਾਂ ਰੱਖਾਂ, ਜੇ ਤੁਸੀਂ ਸੰਭਾਲਣ ਵਾਲਾ ਵੀ ਦੇ ਦਿਓ। ਤੇ ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਬਚਨ ਕੀਤਾ, ਕਹਿੰਦੇ ਲੈ ਭਾਈ ਤੇਰੇ ਨਾਲ ਬਚਨ ਹੋ ਗਏ ਹੈ, ਹੁਣ ਇਹਨੂੰ ਸੰਭਾਲਣ ਵਾਲਾ ਵੀ ਆਊਗਾ। ਫਿਰ ਪੁੱਤਰ ਘਰੇ ਪੈਦਾ ਹੋਇਆ ਰਤਨ ਰਾਏ, ਜਿੱਥੋਂ ਸਾਰੀ ਕਹਾਣੀ ਚੱਲੀ ਸੀ। ਇਹ ਜੋ ਜੰਗ ਦਾ ਮਾਹੌਲ ਸਭ ਕੁਛ ਹੈ ਨਾ, ਇਹਦੇ ਨਾਲ ਬਹੁਤ ਸੰਬੰਧਿਤ ਹੈ ਇਸ ਗੱਲ ਦਾ ਕਿ ਰਤਨ ਰਾਏ ਉਮਰ ਥੋੜ੍ਹਾ ਵੱਡਾ ਹੋ ਰਿਹਾ, ਇੱਕ ਦਿਨ ਆਪਣੇ ਸਿਰ ਦੇ ਉੱਤੇ ਆਪਣਾ ਤਾਜ, ਆਪਣੀ ਦਸਤਾਰ ਜੋ ਵੀ ਕੁਛ ਕਰ ਰਹੇ ਆ, ਤੇ ਉਹਨੇ ਇੱਕ ਦਾਗ ਨਜ਼ਰ ਆਇਆ। ਗਿਆ ਮਾਤਾ ਕੋਲੇ, ਮਾਤਾ ਜੀ ਮੈਂ ਕਾਫੀ ਚਿਰ ਦਾ ਦੇਖਦਾ ਇਹ ਕੀ ਲੱਗੇ ਆ, ਸੱਟ ਆ, ਕਿੱਥੋਂ ਆ, ਇਹ ਮਿਟਦਾ ਵੀ ਕੋਈ ਨਹੀਂ ਹੈ, ਵੀ ਇਹ ਕੀ ਚੀਜ਼ ਹੈ, ਮੈਂ ਕੀ ਬਚਪਨ 'ਚ ਡਿੱਗ ਪਿਆ ਸੀ, ਕੀ ਸੀ, ਮੇਰੇ ਮੱਥੇ 'ਤੇ ਦਾਗ ਕਿਉਂ ਆ? ਤੇ ਰਾਣੀ ਦੱਸਿਆ, ਕਹਿੰਦੇ ਨਹੀਂ, ਕਹਿੰਦੇ ਜਿਹੜਾ ਇਹ ਦਾਗ ਹੈ ਇਹ ਗੁਰੂ ਦੀ ਮਿਹਰ ਹੋਈ ਸੀ, ਕਿਰਪਾ ਹੋਈ ਸੀ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ। ਸਾਡੇ ਘਰੇ ਔਲਾਦ ਨਹੀਂ ਸੀ ਕੋਈ, ਇਹ ਸਾਡਾ ਵੰਸ਼ ਨਹੀਂ ਵਧ ਰਿਹਾ ਸੀ, ਤੇ ਸਾਨੂੰ ਗੁਰੂ ਸੱਚੇ ਦੇ ਦਰਸ਼ਨ ਹੋ ਗਏ, ਇਹ ਉਹਦਾ ਆਸ਼ੀਰਵਾਦ ਸੀ ਕਿ ਉਹਨਾਂ ਨੇ ਕਿਹਾ ਸੀ, ਕਹਿੰਦੇ ਆ ਲਓ ਭਾਈ ਸਾਡੀ ਅੰਗੂਠੀ, ਇਹਦਾ ਨਿਸ਼ਾਨ ਤੁਹਾਡੇ ਮ- ਪੁੱਤਰ ਦੇ ਮੱਥੇ ਤੇ ਹੋਵੇਗਾ, ਇਸ ਕਰਕੇ ਤੇਰਾ ਨਾਮ ਹੀ ਰਤਨ ਰਾਏ ਰੱਖਿਆ। ਤੇ ਕਹਿੰਦੇ ਮੈਨੂੰ ਵੀ ਗੁਰੂ ਮਿਲਾਓ, ਮੈਂ ਵੀ ਜਾਣਾ ਉਸ ਗੁਰੂ ਦੇ ਕੋਲੇ, ਮੈਂ ਵੀ ਦੇਖਣਾ। ਚਾਅ ਪੈ ਗਿਆ ਮਨ ਦੇ ਵਿੱਚ। ਕਹਿੰਦੇ ਜੀ ਉਹਨਾਂ ਦੀ ਗੱਦੀ, ਉਹ ਤਾਂ ਭਾਈ ਹੁਣ ਪਤਾ ਲੱਗ ਗਿਆ ਸੀ ਉਹਨਾਂ ਨੂੰ ਵੀ ਵੀ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਨੂੰ ਚਾਂਦਨੀ ਚੌਂਕ ਸ਼ਹੀਦ ਕਰਤਾ। ਕਹਿੰਦੇ ਹੋਰ ਅੱਗੇ ਤਾਂ ਕੋਈ ਹੋਵੇਗਾ ਹੀ, ਕੋਈ ਸੰਭਾਲਣ ਵਾਲਾ ਕੋਈ ਇਸ ਜੋਤ ਨੂੰ। ਕਹਿੰਦੇ ਹਾਂਜੀ ਉਹਨਾਂ ਦੇ ਸੁਪੁੱਤਰ ਹੈ ਗੋਬਿੰਦ ਰਾਏ। ਫਿਰ ਇਹ ਰਤਨ ਰਾਏ ਆਇਆ ਸੀ ਅਸਾਮ ਤੋਂ ਚੱਲ ਕੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ। ਕਿਉਂਕਿ ਜਿਹੜੇ ਸੱਚੇ ਹੁੰਦੇ ਨੇ ਭਾਈ, ਉਹ ਅਕਿਰਤ ਘਾਣੀ ਬਣਦੇ, ਉਹ ਦਿੱਤੀਆਂ ਦਾਤਾਂ ਦਾ ਇਹਸਾਨ ਮੰਨਦੇ ਆ ਤੇ ਉਹ ਇਹਸਾਨ ਨੂੰ ਚੁਕਾਉਂਦੇ ਆ। ਸਾਤੋਂ ਕੁਛ ਮੰਗਦਾ ਨਹੀਂ ਵਾਹਿਗੁਰੂ, ਕਹਿੰਦਾ ਭਗਤੀ ਕਰ ਵਾਹਿਗੁਰੂ, ਕਹਿੰਦਾ ਨਾਮ ਜਪਿਆ ਕਰ ਭਾਈ, ਇੰਨਾ ਵੀ ਨਹੀਂ ਸਾਤੋਂ ਹੁੰਦਾ। ਉਹ ਵੀ ਇਹ ਨਹੀਂ ਕਿ ਜੇ ਤੂੰ ਜਪੇਗਾ ਤਾਂ ਤੂੰ ਮੇਰਾ, ਜੇ ਨਾ ਜਪਿਆ ਮੈਂ ਤੈਨੂੰ ਕੋਈ ਦੇਣਾ ਹੀ ਕੱਖ ਨਹੀਂ ਹੈ। ਉਹਨੇ ਜਿੰਨਾ ਚਿਰ ਤੂੰ ਧਰਤੀ 'ਤੇ ਬੈਠਾ ਨਾਮ ਜਪ ਚਾਹੇ ਨਾ ਜਪ, ਦੋਨਾਂ ਵਾਸਤੇ ਤੈਨੂੰ ਇਹ ਉਹਦੀਆਂ ਸੁੱਖ ਸੁਵਿਧਾ, ਹਵਾ, ਪਾਣੀ, ਪ੍ਰਕਾਸ਼ ਸਭ ਕੁਝ ਮਿਲਦਾ ਹੀ ਰਹਿਣਾ। ਤੇ ਜਦੋਂ ਉਹ ਅਨੰਦਪੁਰ ਸਾਹਿਬ ਆਇਆ ਤੇ ਉਹਨੇ ਆਪਣੇ ਨਾਲ ਚੰਦਨ ਦੀ ਚੌਕੀ, ਬੜੀਆਂ ਇਹਦੇ ਵਿੱਚ ਪੰਜ ਪ੍ਰਕਾਰ ਦੇ ਭਾਈ ਉਹਨਾਂ ਨੇ ਇਸ ਤਰ੍ਹਾਂ ਤੋਹਫੇ ਲੈ ਕੇ ਆਂਦੇ। ਸਫੈਦ ਹਾਥੀ ਲਿਆਂਦਾ, ਹਾਥੀ ਵੀ ਛੋਟੇ ਜਿਹੇ ਕੱਦ ਦਾ ਸੀ। ਹੁਣ ਤਾਂ ਭਾਈ ਜੋ ਥਾਈਲੈਂਡ ਵਿੱਚੋਂ ਵੱਡੇ ਕੱਦ ਦੇ ਹੁੰਦੇ ਆ ਨਾ, ਇਹ ਛੋਟੇ ਜਿਹੇ ਕੱਦ ਦਾ ਸੀ। ਜਿਵੇਂ ਛੋਟੀ ਜਿਹੀ ਗਾਂ ਨਜ਼ਰ ਆਉਂਦੀ ਨਾ, ਕਈ ਵਾਰ ਤੁਸੀਂ ਦੇਖਿਆ ਹੋਊਗਾ ਟੀ ਵੀ ਦਿਖਾਉਂਦੇ ਆ, ਇੱਕ ਅਦਭੁਤ ਸ਼੍ਰੇਣੀ ਦੇ ਹੁੰਦੇ ਆ, ਇਹ ਹਰ ਜਗ੍ਹਾ ਤਾਂ ਨਹੀਂ ਹੁੰਦੇ, ਅਦਭੁਤ ਹੁੰਦੇ ਆ ਵੀ ਖਾਸ ਖਾਸ ਹੀ ਹੁੰਦੇ ਆ। ਉਹ ਖਾਸ ਹਾਥੀ, ਚੰਦਨ ਦੀ ਚੌਕੀ, ਚੰਦਨ ਦਾ ਚੋਆ, ਸਫੇਦ ਹਾਥੀ, ਪੰਜ ਕਲਾ ਸ਼ਸਤਰ, ਇਸ ਤਰ੍ਹਾਂ ਪਾਤਸ਼ਾਹ ਨੂੰ ਐਸੀਆਂ ਭੇਟਾਵਾਂ, ਦੁਰਲੱਭ ਭੇਟਾਵਾਂ ਦਿੱਤੀਆਂ ਦਰਸ਼ਨ। ਤੇ ਹੁਣ ਇਹਨਾਂ ਭੇਟਾਵਾਂ ਨੇ ਤਾਂ ਫਿਰ ਜੰਗ ਸ਼ੁਰੂ ਕਰਵਾਈ ਸੀ। ਕਿਵੇਂ ਹੋਈ? ਇਹੀ ਚੀਜ਼ਾਂ ਦੇਖੀਆਂ ਸੀ ਭਾਈ ਕਹਿਲੂਰ ਦੇ ਰਾਜੇ ਬਿਧੀ ਚੰਦ ਨੇ। ਜਦੋਂ ਦੇਖਿਆ ਵੀ ਗੁਰੂ ਕੋਲ ਇੰਨੀ ਸ਼ਕਤ, ਉਹਦਾ ਮਨ ਲਾਲਚ ਚ ਆ ਗਿਆ ਕਿ ਮੈਨੂੰ ਕੋ ਵੀ ਹੋਣ, ਮੈਂ ਵੀ ਰਾਜਾ ਵਾਂ। ਇਹ ਉਹ ਬਿਧੀ ਚੰਦ ਸੀ ਬਾਰੀ ਧਾਰ ਦੇ ਰਾਜਿਆਂ ਦਾ ਮੁਖੀ, ਜਿਹਨੇ ਮੁਗਲ ਫੌਜ ਚੜ੍ਹਾਈ ਸੀ। ਹੁਣ ਪਿੱਛੇ ਹੋ ਗਏ ਸੀ ਜੰਗਾਂ ਚੌਦਾਂ, ਕਿ ਚੌਦਾਂ ਜੰਗਾਂ ਹੋ ਚੁੱਕੀਆਂ ਸੀ। ਪਹਿਲੀ ਜੰਗ ਸੀ ਭਗਾਣੀ ਦੀ, ਕਿ ਉਹਨਾਂ ਜੰਗਾਂ ਨੂੰ ਆਪਾਂ ਜੇ ਵਿਸਤਾਰ ਨਾ ਕਰੀਏ ਬਹੁਤ ਸਮੇਂ ਦੀ ਲੋੜ ਹੈ। ਅੱਜ ਉਹ ਘੇਰਾ ਪਿਆ ਹੋਇਆ ਹੈ ਨਾ, ਇਹ ਉਹਨਾਂ ਨੇ ਹੀ ਪਾਇਆ ਜਿਨ੍ਹਾਂ ਨੂੰ ਜੇਲ੍ਹ ਚੋਂ ਕੱਢਣ ਵਾਲੇ ਕੌਣ ਸੀ? ਦਸਮ ਪਿਤਾ ਦੇ ਦਾਦਾ ਜੀ, ਭਾਵ ਹਰਗੋਬਿੰਦ ਰਾਏ ਸਾਹਿਬ ਜੀ, ਗਵਾਲੀਅਰ ਦੇ ਕਿਲ੍ਹੇ 'ਚੋਂ। ਇਹਦੇ ਵਿੱਚ ਸੀ ਉਹ ਰਾਜਾ ਦੀਪ ਚੰਦ, ਜਿਸ ਨੂੰ ਭਾਈ ਉਸ ਗਵਾਲੀਅਰ ਦੇ ਕਿਲ੍ਹੇ ਚੋਂ ਕਢਾਇਆ। ਦੇਖੋ ਕਿੱਦਾਂ ਲੋਕ ਅਹਿਸਾਨ ਫਰਾਮੋਸ਼ ਨੇ, ਜੇ ਭੁੱਲ ਗਏ ਇਸ ਤਾਂ ਹੋਣਾ ਹੀ ਨਹੀਂ ਸੀ ਜੇ ਆਹ ਚੀਜ਼ਾਂ ਨਾ ਹੁੰਦੀ। ਤੇ ਇਹ ਉਹੀ ਸੀ ਭਾਈ ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦੇ ਕੇ ਇਹਨਾਂ ਦਾ ਇਹਨਾਂ ਨਵੀਂ ਜੋਤ ਦਿੱਤੀ, ਨਵਾਂ ਪ੍ਰਕਾਸ਼, ਨਵਾਂ ਜਨਮ ਦਿੱਤਾ। ਇਹਨਾਂ ਦੀ ਹੋਂਦ ਹੀ ਇਸ ਕਰਕੇ ਬਚੀ ਹੈ। ਪਰ ਇਹੀ ਭਾਈ ਸਾਰੇ ਰਾਜੇ ਇਕੱਠੇ ਹੋ ਕੇ ਜੰਗ ਦਾ ਕਾਰਨ ਮੁਗਲ ਨਹੀਂ ਸੀ, ਹਿੰਦੂ ਸੀ ਇਹ, ਕਿ ਜਿਨ੍ਹਾਂ ਨੇ ਅੱਜ ਦੇ ਸਮੇਂ ਵਿੱਚ ਘੇਰਾ ਪਿਆ ਹੋਇਆ ਨਾ, ਇਹ ਸਾਰੇ ਬਾਈ ਧਾਰ ਦੀਆਂ ਫੌਜਾਂ ਸੀ ਭਾਈ, ਨਾਲ ਮੁਗਲ ਸੀ, ਸੱਦ ਲਏ।
ਕਿਉਂਕਿ ਇਹਨਾਂ ਨੇ ਤਾਂ ਮੁਗਲਾਂ ਨੇ ਤਾਂ ਮੰਨਣੀ ਸੀ ਰਾਜਿਆਂ ਦੀ, ਕਰ ਕਰਾ ਕੇ ਇੱਧਰ ਉੱਧਰ ਦੀਆਂ ਗੱਲਾਂ ਕਰਕੇ। ਬਸ ਗੱਲ ਇੱਥੋਂ ਆ ਜਿਹੜੀਆਂ ਚੀਜ਼ਾਂ ਦੱਸੀਆਂ ਨਾ ਕਿ ਇਹ ਭਾਈ ਰਤਨ ਰਾਏ ਨੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰ ਤੇ ਭੇਟ ਕੀਤੀਆਂ, ਇਹਨਾਂ ਦਾ ਦੇਖ ਕੇ ਲਾਲਚ ਆ ਗਿਆ। ਉਹਨੇ ਮੰਗਣ ਦੇ ਕਈ ਬਹਾਨੇ, ਮੇਰੇ ਪੁੱਤਰ ਦਾ ਵਿਆਹ ਵਾ, ਮੇਰੇ ਐ ਆ, ਮੈਨੂੰ ਦੇ ਦਿਓ ਜੀ ਇਹ। ਤੇ ਪਾਤਸ਼ਾਹ ਕਹਿੰਦੇ ਇਹ ਤਾਂ ਭਾਈ ਗੁਰੂ ਨਾਨਕ ਦੇ ਘਰ ਦੀਆਂ ਵਸਤਾਂ ਨੇ, ਇਹਨਾਂ ਦਾ ਮੈਂ ਮਾਲਕ ਨਹੀਂ, ਜੇ ਮੇਰੀਆਂ ਹੁੰਦੀਆਂ ਮੈਂ ਜ਼ਰੂਰ ਦਿੰਦਾ, ਇਹ ਤਾਂ ਸੰਗਤ ਦੀਆਂ ਨੇ, ਇਹ ਸੰਗਤ ਵਿੱਚ ਹੀ ਰਹਿਣਗੀਆਂ, ਇਹ ਨਹੀਂ ਦੇ ਸਕਦੇ। ਭਾਵ ਇਹਨਾਂ ਵਸਤਾਂ ਨੂੰ ਦੇਖ ਕੇ ਲਾਲਚ ਆ ਗਈ। ਭਾਵੇਂ ਹੋਰ ਵੀ ਬੜੇ ਕਾਰਨ ਸੀ ਇਹ ਕਿ ਰਾਜਾ ਵਾਂਗ ਕਿਉਂ ਰਹਿੰਦੇ ਆ, ਇਹ ਫੌਜਾਂ ਕਿਉਂ ਤਿਆਰ ਕਰਦੇ ਆ। ਮੁਗਲਾਂ ਦੇ ਮਨ 'ਚ ਭਰਮ ਪਾ ਦਿੱਤਾ, ਔਰੰਗਜ਼ੇਬ ਨੂੰ ਕਹਿਤਾ ਇਹ ਹੁਣ ਤੈਨੂੰ ਮਾਰੂਗਾ, ਤੇਰੀ ਖਾਤਰ ਫੌਜ ਤਿਆਰ ਕਰਦਾ। ਗੁਰੂ ਪਾਤਸ਼ਾਹ ਨੇ ਫੌਜ ਕਿਸੇ ਨੂੰ ਮਾਰਨ ਜਾਂ ਖਤਮ ਵਾਸਤੇ ਨਹੀਂ ਤਿਆਰ ਕੀਤੀ। ਇਹ ਤਾਂ ਸੀ ਕਿ ਭਾਈ ਧਰਮ ਦੀ ਰੱਖਿਆ ਇਹਦੇ ਨਾਲ ਹੋਣੀ ਹੈ, ਅਸੀਂ ਕਿਸੇ ਵਾਰ ਨਹੀਂ ਕਰਨਾ, ਪਰ ਜੇ ਕਰੂ ਉਸ ਨੂੰ ਰੋਕਣਾ ਵਾ। ਇਹ ਸੀ ਸਿੱਖੀ ਦਾ ਸਿਧਾਂਤ, ਜਿੱਥੋਂ ਅਸੀਂ ਬਹੁਤ ਦੂਰ ਹੋ ਚੁੱਕੇ ਹਾਂ, ਉਲਟ ਹੋ ਚੁੱਕੇ ਹਾਂ। ਹੁਣ ਅੱਜ ਉਹ ਸਮਾਂ ਚੱਲ ਰਿਹਾ ਵਾ, ਕਿਉਂਕਿ ਇਤਿਹਾਸ ਨਾਲ ਦੀ ਨਾਲ ਆਪਾਂ ਸ਼ੁਰੂ ਵੀ ਕਰਨਾ ਨਾ, ਕਿਉਂਕਿ ਜਿਵੇਂ ਇੱਕ ਇੱਕ ਪੰਕਤੀ ਸ਼ੁਰੂ ਕਰਦੇ ਹਾਂ ਬਹੁਤ ਸਮਾਂ ਲੱਗ ਜਾਂਦਾ ਵਿਖਿਆਨ ਕਰਨ ਨੂੰ। ਹੁਣ ਆਹ ਜੋ ਸਮਾਂ ਚੱਲ ਰਿਹਾ ਹੈ ਇਹਦੇ ਵਿੱਚ ਭਾਈ ਐਸਾ ਘੇਰਾ ਪਿਆ ਹੋਇਆ ਚਾਰੋਂ ਤਰਫ, ਮੁਗਲ ਨੇ, ਪਹਾੜੀ ਰਾਜੇ ਨੇ, ਵਸਤੂ ਕੋਈ ਅੰਦਰ ਨਹੀਂ ਜਾਣ ਦਿੰਦੇ ਕਿ ਵੱਡੇ ਬਜ਼ੁਰਗ ਬੱਚੇ ਕੋਈ ਆਪਣੇ ਭੁੱਖ ਦੇ ਕਾਰਨ, ਕਿ ਜਿਵੇਂ ਗੱਲ ਕੀਤੀ ਹੈ ਨਾ ਕਿ ਜਿਨ੍ਹਾਂ ਦੇ ਵਿੱਚ ਸੱਚੀ ਪ੍ਰੀਤ ਹੋਵੇ ਉਹ ਤਾਂ ਕਿਸੇ ਵੀ ਹਾਲਤ ਵਿੱਚ ਗੁਰੂ ਦਾ ਦਰ ਨਹੀਂ ਛੱਡਦੇ, ਤੇ ਜਿਹਨੇ ਛੱਡਣਾ ਭਾਵੇਂ ਸਾਰਾ ਕੁਝ ਹੋਵੇ ਨਾਲ ਫਿਰ ਵੀ ਛੱਡ ਦਿੰਦੇ ਆ, ਲਾਲਚ ਹੈ। ਹੁਣ ਉਹਨਾਂ ਸਿੱਖਾਂ ਦੀ ਗੱਲ ਕਰਦੇ ਆ ਜਿਹੜੇ ਛੇ ਛੇ ਮਹੀਨੇ ਭੁੱਖੇ ਵੀ ਰਹੇ, ਕਹਿੰਦੇ ਨਾ ਗੁਰੂ ਦਾ ਲੜ ਨਹੀਂ ਛੱਡਣਾ, ਮਰਾਂਗੇ ਤਾਂ ਇੱਥੇ ਹੀ ਮਰਾਂਗੇ। ਇੱਥੇ ਉਹ ਸਫੇਦ ਹਾਥੀ ਵੀ ਮਰ ਗਿਆ ਸੀ ਭੁੱਖ ਦੇ ਕਾਰਨ। ਬੜਾ ਪਿਆਰਾ ਸੀ, ਸਭ ਦਾ ਹੀ ਪਿਆਰਾ ਸੀ। ਇੱਦਾਂ ਕੋਈ ਕੁਛ ਜਾਨਵਰ ਹੁੰਦੇ ਆ ਨਾ ਜਿਹੜੇ ਸਭ ਦੇ ਪਿਆਰੇ ਹੋ ਜਾਂਦੇ ਆ, ਉਹਨਾਂ ਦੇ ਆਕਾਰ ਕਰਕੇ, ਉਹਨਾਂ ਦੀ ਸੁੰਦਰਤਾ ਕਰਕੇ ਹਰ ਕੋਈ ਲਾਡ ਲਡਾਉਂਦਾ ਉਹਨਾਂ ਨੂੰ। ਹਰ ਇੱਕ ਦਾ ਪਿਆਰਾ ਸੀ, ਅੱਖਾਂ ਦੇ ਸਾਹਮਣੇ ਮਰਦਾ ਦੇਖਿਆ ਭੁੱਖ ਪਿਆਸ ਦੇ ਨਾਲ, ਸਿੰਘ ਮਰਦੇ ਦੇਖੇ, ਸ਼ਹੀਦੀਆਂ ਪਾਉਂਦੇ ਦੇਖੇ। ਇੱਕ ਤਾਂ ਹੁੰਦਾ ਜੰਗ ਦੇ ਵਿੱਚ ਲੜ ਕੇ, ਇਹਨਾਂ ਨੇ ਤਾਂ ਭਾਈ ਆਪਣੇ ਉਸ ਪ੍ਰੇਮ ਦੇ ਨਾਲ ਰਲ ਕੇ, ਭਾਵ ਪ੍ਰੇਮ 'ਚ ਰਹਿ ਕੇ ਧਰਮ ਨਿਭਾਇਆ। ਕਹਿੰਦੇ ਨਾ ਮਰਾਂਗੇ ਤਾਂ ਇੱਥੇ ਗੁਰੂ ਦੇ ਚਰਨਾਂ ਵਿੱਚ। ਕਬੀਰ ਮੋਹਿ ਮਰਨੇ ਕਾ ਚਾਅ ਹੈ, ਮਰੋ ਤਾਂ ਹਰ ਕੇ ਦੁਆਰਾ। ਤੇ ਆਪਾਂ ਭਾਈ ਆਪਾਂ ਮਰਨਾ ਤਾਂ ਛੱਡੋ, ਗੁਰੂ ਦੇ ਅਹਿਸਾਨਾਂ ਨੂੰ ਭੁੱਲ ਗਏ ਹਾਂ। ਗੁਰੂ ਪਾਤਸ਼ਾਹ ਜੀ ਸਾਨੂੰ ਜੀਵਨ ਜਿਉਣ ਦੀ ਯਾਦ ਦੱਸਦੇ ਆ। ਇਤਿਹਾਸ ਹੋ ਗਏ, ਗੁਰਬਾਣੀ ਹੋ ਗਈ, ਇਹਦਾ।